ਸਲੋਕ। ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਭੇ ਨ ਜਾਣੈ ਕੋਇ। ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਇ। ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਭੇ ਨ ਜਾਣੈ ਕੋਇ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਬਿਹਾਗੜਾ ਦੇ ਵਿੱਚ। ਸੋ ਵਾਰ ਦੀ 17ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਸ੍ਰੀ ਕਬੀਰ ਜੀਓ ਕਾ। ਕਬੀਰ ਪਾਤਸ਼ਾਹ ਆਪਣੇ ਸ਼ਲੋਕ ਦੇ ਵਿੱਚ ਕਿਰਪਾ ਕਰਦੇ ਹਨ। ਕਹਿੰਦੇ, ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਭੇ ਨ ਜਾਣੈ ਕੋਇ। ਅਰਥਾਤ ਕਿ ਭਗਤ ਕਬੀਰ ਜੀ ਕਿਰਪਾ ਕਰਦੇ ਹਨ ਕਿ ਮਰਦਿਆਂ ਮਰਦਿਆਂ ਸਾਰਾ ਜਗਤ ਹੀ ਮਰ ਗਿਆ ਜਾਂ ਫਿਰ ਮਰਦਾ ਜਾ ਰਿਹਾ ਹੈ, ਪਰੰਤੂ ਮਹਾਰਾਜ ਕਹਿੰਦੇ ਮਰ ਭੇ ਨਾ ਜਾਣੈ ਕੋਇ। ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਕਿਸੇ ਨੂੰ ਮਰਨ ਦੀ ਜਾਚ ਨਾ ਆਈ। ਕਹਿੰਦੇ ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ। ਐਸੀ ਮਰਨੀ ਜੋ ਮਰੇ, ਅਰਥਾਤ ਕਿ ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਇਸ ਪ੍ਰਕਾਰ ਦੀ ਮਰਨੀ ਮਰਦਾ ਹੈ, ਭਾਵ ਕਿ ਗੁਰਮੁਖਾਂ ਵਾਲੀ ਮਰਨੀ ਮਰਦਾ ਹੈ, ਜਿਉਂਦੇ ਜੀ ਮਰਦਾ, ਹਉਮੈ ਵਾਲੇ ਬੰਨਿਓ ਮਰਦਾ ਹੈ। ਮਹਾਰਾਜ ਕਹਿੰਦੇ ਬਹੁਰ ਨਾ ਮਰਨਾ ਹੋਏ, ਤੇ ਦੁਬਾਰਾ ਦੁਬਾਰਾ ਫਿਰ ਫਿਰ ਉਸ ਗੁਰਮੁਖ ਗੁਰੂ ਪਿਆਰੇ ਦਾ ਮਰਨਾ ਨਹੀਂ ਹੁੰਦਾ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਮਹੱਲਾ ਤੀਜਾ। ਕਿਆ ਜਾਣਾ ਕਿਵ ਮਰਹਿਗੇ, ਕੈਸਾ ਮਰਣਾ ਹੋਏ। ਜੇ ਕਰ ਸਾਹਿਬ ਮਨਹੁ ਨਾ ਵੀਸਰੈ, ਤਾਂ ਸਹਿਲਾ ਮਰਣਾ ਹੋਏ। ਕਿਆ ਜਾਣਾ ਕਿਵ ਮਰਹਿਗੇ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਕੀ ਪਤਾ ਅਸੀਂ ਕਿਵੇਂ ਸਰੀਰ ਛੱਡਣਾ ਹੈ। ਕਹਿਣ ਤੋਂ ਭਾਵ ਹੈ ਕਿ ਕਿਸੇ ਵੀ ਜੀਵ ਨੂੰ ਨਹੀਂ ਪਤਾ ਕਿ ਉਸ ਦਾ ਅਖੀਰ ਸਮਾਂ ਕਿਵੇਂ ਦਾ ਆਉਣਾ ਹੈ। ਕਹਿੰਦੇ ਕੈਸਾ ਮਰਨਾ ਹੋਏ, ਕਿਸੇ ਨੂੰ ਨਹੀਂ ਪਤਾ ਕਿ ਕਿਸੇ ਵੀ ਜੀਵ ਦਾ ਮਰਨਾ ਕਿਸ ਪ੍ਰਕਾਰ ਦਾ ਹੋਣਾ ਹੈ। ਪਰੰਤੂ ਇੱਕ ਗੱਲ ਪੱਕੀ ਹੈ ਕਿ ਮਹਾਰਾਜ ਕਹਿੰਦੇ ਜੇਕਰ ਸਾਹਿਬ ਮਨਹੁ ਨਾ ਵੀਸਰੈ, ਤਾਂ ਸਹਿਲਾ ਮਰਣਾ ਹੋਏ। ਜੇਕਰ ਸਾਹਿਬ ਮਨਹੁ ਨਾ ਵੀਸਰੈ, ਅਰਥਾਤ ਕਿ ਜੇਕਰ ਕਿਸੇ ਗੁਰਮੁਖ ਗੁਰੂ ਪਿਆਰੇ ਦੇ ਮਨੋਂ ਉਹ ਮਾਲਕ ਨਾ ਵਿਸਰੇ, ਤਾਂ ਮਹਾਰਾਜ ਕਹਿੰਦੇ ਤਾ ਸਹਿਲਾ ਮਰਣਾ ਹੋਏ, ਅਰਥਾਤ ਕਿ ਉਸ ਗੁਰਮੁਖ ਗੁਰੂ ਪਿਆਰੇ ਦਾ ਜਿਹੜਾ ਮਰਣਾ ਹੈ, ਅੰਤ ਸਮਾਂ, ਅਖੀਰ ਸਮਾਂ, ਉਹ ਸਹਿਲਾ ਭਾਵ ਕਿ ਸੁਖਾਲਾ ਹੁੰਦਾ ਹੈ। ਕਹਿੰਦੇ ਮਰਣੈ ਤੇ ਜਗਤ ਡਰੈ, ਜੀਵਿਆ ਲੋੜੈ ਸਭ ਕੋਏ।
ਗੁਰ ਪ੍ਰਸਾਦੀ ਜੀਵਤ ਮਰੈ ਹੁਕਮੈ ਬੂਝੈ ਸੋਇ। ਮਰਣੈ ਤੇ ਜਗਤ ਡਰੈ, ਜੀਵਿਆ ਲੋੜੈ ਸਭ ਕੋਇ। ਅਰਥਾਤ ਕਿ ਸਾਰਾ ਜਗਤ ਹੀ ਮਹਾਰਾਜ ਕਹਿੰਦੇ ਮਰਨ ਤੋਂ ਡਰਦਾ ਹੈ। ਜੀਵਿਆ ਲੋੜੈ ਸਭ ਕੋਇ, ਸਭ ਕੋਈ ਮਹਾਰਾਜ ਕਹਿੰਦੇ ਜਿਉਣਾ ਲੋੜਦਾ ਹੈ ਧਰਤੀ ਧਰਮਸਾਲ ਦੇ ਉੱਪਰ ਕਿ ਮੈਂ ਸਦਾ ਲਈ ਜੀਂਦਾ ਰਹਾਂ। ਕਹਿੰਦਾ ਗੁਰ ਪ੍ਰਸਾਦੀ ਜੀਵਤ ਮਰੈ ਹੁਕਮੈ ਬੂਝੈ ਸੋਇ। ਆਪਣੇ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਜੀਵਤ ਮਰੈ, ਜਿਉਂਦੇ ਜੀ ਮਹਾਰਾਜ ਕਹਿੰਦੇ ਜੀਵਤ ਭਾਅ ਤੋਂ ਮਰ ਜਾਂਦਾ, ਹਉਮੈ ਹੰਕਾਰ ਵਾਲੇ ਬੰਨਿਓ ਮਰ ਜਾਂਦਾ। ਪਾਤਸ਼ਾਹ ਕਹਿੰਦੇ ਹੁਕਮੈ ਬੂਝੈ ਸੋਏ, ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਨੂੰ ਬੁੱਝਦਾ ਹੈ। ਕਹਿੰਦੇ ਨਾਨਕ ਐਸੀ ਮਰਨੀ ਜੋ ਮਰੈ ਤਾ ਸਦ ਜੀਵਨ ਹੋਏ। ਨਾਨਕ ਐਸੀ ਮਰਨੀ ਜੋ ਮਰੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਐਸੀ ਮਰਨੀ ਮਰਦਾ ਹੈ, ਮਹਾਰਾਜ ਕਹਿੰਦੇ ਤਾ ਸਦ ਜੀਵਨ ਹੋਏ, ਤਾਂ ਫਿਰ ਉਹ ਗੁਰਮੁਖ ਗੁਰੂ ਪਿਆਰਾ ਸਦਾ ਲਈ ਮਹਾਰਾਜ ਕਹਿੰਦੇ ਜੀਵਤ ਹੋ ਜਾਂਦਾ ਹੈ। ਉਹ ਸਦੀਵ ਜੀਵਨ ਵਾਲਾ ਭਾਵ ਅਮਰ ਹੋ ਜਾਂਦਾ ਹੈ। ਸੋ ਅੱਗੋਂ ਵਾਰ ਦੀ ਪੌੜੀ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਜਾ ਆਪ ਕਿਰਪਾਲ ਹੋਵੈ ਹਰਿ ਸੁਆਮੀ, ਤਾਂ ਆਪਣਾ ਨਾਉ ਹਰਿ ਆਪ ਜਪਾਵੈ। ਆਪੇ ਸਤਿਗੁਰ ਮੇਲ ਸੁਖ ਦੇਵੈ, ਆਪਣਾ ਸੇਵਕ ਆਪ ਹਰਿ ਭਾਵੈ। ਜਾ ਆਪ ਕਿਰਪਾਲ ਹੋਵੈ ਹਰਿ ਸੁਆਮੀ, ਜਦੋਂ ਕਿਤੇ ਆਪ ਹੀ ਸੁਆਮੀ ਜੀ, ਮਾਲਕ ਜੀ ਜੀਵਾਂ ਤੇ ਦਿਆਲੂ ਕਿਰਪਾਲੂ ਹੁੰਦੇ ਨੇ, ਮਿਹਰਬਾਨ ਤਰਸਵਾਨ ਹੁੰਦੇ ਹਨ, ਤਾਂ ਮਹਾਰਾਜ ਕਹਿੰਦੇ ਤਾ ਆਪਣਾ ਨਾਉ ਹਰਿ ਆਪ ਜਪਾਵੈ, ਤਾਂ ਕਿਤੇ ਜਾ ਕੇ ਉਹ ਹਰੀ ਪਰਮੇਸ਼ਰ ਜੀ ਆਪਣਾ ਨਾਮ ਜੀਵਾਂ ਨੂੰ ਆਪ ਜਪਾਉਂਦੇ ਹਨ। ਕਹਿੰਦੇ ਆਪੇ ਸਤਿਗੁਰ ਮੇਲ ਸੁਖ ਦੇਵੈ, ਆਪਣਾ ਸੇਵਕ ਆਪ ਹਰਿ ਭਾਵੈ। ਆਪੇ ਸਤਿਗੁਰ ਮੇਲ ਸੁਖ ਦੇਵੈ, ਤੇ ਫਿਰ ਅਕਾਲ ਪੁਰਖ ਵਾਹਿਗੁਰੂ ਆਪ ਹੀ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਜੀਵਾਂ ਦੇ ਨਾਲ ਮੇਲ ਕੇ ਸੁੱਖ ਦੇਣਾ ਕਰਦੇ ਹਨ। ਅਤੇ ਮਹਾਰਾਜ ਕਹਿੰਦੇ ਆਪਣਾ ਸੇਵਕ ਆਪ ਹਰਿ ਭਾਵੈ। ਤੇ ਇਸ ਤਰ੍ਹਾਂ ਆਪਣਾ ਸੇਵਕ, ਆਪਣਾ ਦਾਸ ਹਰੀ ਪਰਮੇਸ਼ਰ ਜੀ ਨੂੰ ਆਪ ਹੀ ਭਾ ਜਾਂਦਾ ਹੈ, ਚੰਗਾ ਲੱਗਣ ਲੱਗ ਪੈਂਦਾ ਹੈ। ਕਹਿੰਦੇ ਆਪਣਿਆਂ ਸੇਵਕਾਂ ਕੀ ਆਪ ਪੈਜ ਰਖੈ, ਆਪਣਿਆਂ ਭਗਤਾਂ ਕੀ ਪੈਰੀ ਪਾਵੈ।
ਆਪਣਿਆਂ ਸੇਵਕਾਂ ਕੀ ਆਪ ਪੈਜ ਰੱਖੈ। ਉਹ ਅਕਾਲ ਪੁਰਖ ਵਾਹਿਗੁਰੂ ਆਪਣੇ ਸੇਵਕਾਂ ਦੀ, ਆਪਣੇ ਦਾਸਾਂ ਦੀ, ਮਹਾਰਾਜ ਕਹਿੰਦੇ ਆਪ ਹੀ ਲਾਜ ਪੱਤ ਰੱਖਦੇ ਨੇ, ਪੈਜ ਰੱਖਦੇ ਨੇ, ਇੱਜ਼ਤ ਆਬਰੂ ਰੱਖਦੇ ਹਨ। ਕਹਿੰਦੇ ਆਪਣਿਆਂ ਭਗਤਾਂ ਕੀ ਪੈਰੀ ਪਾਵੈ, ਅਰਥਾਤ ਕਿ ਸਾਰੇ ਜਗਤ ਨੂੰ ਆਪਣੇ ਭਗਤਾਂ ਦੇ ਪੈਰਾਂ ਤੇ ਲਿਆ ਕੇ ਸੁੱਟ ਦਿੰਦੇ ਨੇ ਪਾਤਸ਼ਾਹ। ਕਹਿੰਦੇ ਧਰਮ ਰਾਏ ਹੈ ਹਰਿ ਕਾ ਕੀਆ, ਹਰ ਜਨ ਸੇਵਕ ਨੇੜ ਨ ਆਵੈ। ਧਰਮ ਰਾਏ ਹੈ ਹਰਿ ਕਾ ਕੀਆ, ਮਹਾਰਾਜ ਕਹਿੰਦੇ ਧਰਮ ਰਾਜਾ ਵੀ ਉਹ ਹਰੀ ਪਰਮੇਸ਼ਰ ਦਾ ਕੀਤਾ ਹੋਇਆ ਹੀ ਹੈ। ਸੋ ਮਹਾਰਾਜ ਕਹਿੰਦੇ ਹਰ ਜਨ ਸੇਵਕ ਨੇੜ ਨਾ ਆਵੈ। ਸੋ ਇਸ ਕਰਕੇ ਭਾਈ ਹਰੀ ਜਨਾਂ ਦੇ, ਹਰੀ ਦੇ ਸੇਵਕਾਂ ਦੇ ਉਹ ਧਰਮ ਰਾਜਾ ਨੇੜੇ ਵੀ ਨਹੀਂ ਢੁੱਕਦਾ, ਪਾਤਸ਼ਾਹ ਕਹਿੰਦੇ ਲਾਗੇ ਵੀ ਨਹੀਂ ਆਉਂਦਾ। ਕਹਿੰਦੇ ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹੋਰ ਕੇਤੀ ਝਖ ਝਖ ਆਵੈ ਜਾਵੈ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਜਿਹੜਾ ਵੀ ਉਹ ਹਰੀ ਪਰਮੇਸ਼ਰ ਦਾ ਪਿਆਰਾ ਹੋ ਜਾਂਦਾ ਨਾ, ਉਹਨੂੰ ਪਿਆਰਾ ਲੱਗਣ ਲੱਗ ਪੈਂਦਾ, ਜਿਹੜਾ ਵੀ ਉਹ ਸਾਰੇ ਜਗਤ ਦਾ ਹੀ ਪਿਆਰਾ ਹੋ ਨਿਬੜਦਾ। ਮਹਾਰਾਜ ਕਹਿੰਦੇ ਹੋਰ ਕੇਤੀ ਝਖ ਝਖ ਆਵੈ ਜਾਵੈ। ਤੇ ਰਹੀ ਗੱਲ ਹੋਰਨਾਂ ਦੀ, ਮਹਾਰਾਜ ਕਹਿੰਦੇ ਹੋਰ ਕਿੰਨੀ ਦੁਨੀਆ ਤੇ ਝੱਖਾਂ ਮਾਰ ਮਾਰ ਕੇ, ਬੇਲੋੜਾ ਬਕਵਾਸ ਕਰ ਕਰਕੇ ਆਉਂਦੀ ਜਾਂਦੀ ਰਹਿੰਦੀ ਹੈ, ਜੰਮਦੀ ਮਰਦੀ ਰਹਿੰਦੀ ਹੈ। ਸੋ ਅੱਗੋਂ 18ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਅਗਮ ਅਗੋਚਰ ਅਤਿ ਵੱਡਾ, ਅਤੁੱਲ ਨਾ ਤੁਲਿਆ ਜਾਏ। ਰਾਮ ਰਾਮ ਕਰਤਾ ਸਭ ਜਗ ਫਿਰੈ। ਮਹਾਰਾਜ ਕਹਿੰਦੇ ਰਾਮ ਰਾਮ ਕਹਿਣ ਦੀ ਕਿਹੜੀ ਗੱਲ ਹੈ, ਕਹਿਣ ਨੂੰ ਤੇ ਸਾਰਾ ਜਗਤ ਹੀ ਰਾਮ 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 ਕਰਦਾ ਫਿਰਦਾ ਹੈ, ਪਰੰਤੂ ਨਿਰਾ ਕਹਿਣ ਮਾਤਰ ਦੇ ਨਾਲ ਮਹਾਰਾਜ ਕਹਿੰਦੇ ਰਾਮ ਨਾ ਪਾਇਆ ਜਾਏ। ਪਾਤਸ਼ਾਹ ਕਹਿੰਦੇ ਰਾਮ ਦੀ ਪ੍ਰਾਪਤੀ ਨਹੀਂ ਹੁੰਦੀ, ਉਸ ਅਕਾਲ ਪੁਰਖ ਵਾਹਿਗੁਰੂ ਦਾ ਦਰਸ਼ਨ ਨਸੀਬ ਨਹੀਂ ਜੇ ਹੁੰਦਾ। ਕਹਿੰਦੇ ਅਗਮ ਅਗੋਚਰ ਅਤਿ ਵੱਡਾ, ਅਤੁੱਲ ਨਾ ਤੁਲਿਆ ਜਾਏ। ਅਗਮ ਅਗੋਚਰ ਅਤਿ ਵੱਡਾ, ਅਗਮ ਅਰਥਾਤ ਮਨ ਬੁੱਧੀ ਕਰਕੇ ਅਪਹੁੰਚ ਹੈ ਉਹ ਅਕਾਲ ਪੁਰਖ ਵਾਹਿਗੁਰੂ। ਅਗੋਚਰ ਅਰਥਾਤ ਇੰਦਰੀਆਂ ਕਰਕੇ ਅਪਹੁੰਚ ਹੈ, ਅਤਿ ਵੱਡਾ ਬਹੁਤ ਜ਼ਿਆਦਾ ਵੱਡਾ ਹੈ ਮਹਾਰਾਜ ਕਹਿੰਦੇ। ਅਤੁੱਲ ਨਾ ਤੋਲਿਆ ਜਾਏ, ਅਤੁੱਲ ਹੈ ਮਹਾਰਾਜ ਕਹਿੰਦੇ ਉਸ ਨੂੰ ਤੋਲਿਆ ਨਹੀਂ ਜਾ ਸਕਦਾ ਤੱਕੜ ਦੇ ਵਿੱਚ ਰੱਖ ਕੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ। ਕਹਿੰਦੇ ਕੀਮਤ ਕਿਨੈ ਨਾ ਪਾਈਆ, ਕਿਤੈ ਨਾ ਲਿਆ ਜਾਏ।
ਕੀਮਤ ਕਿਨੈ ਨ ਪਾਈਆ, ਕਿਸੇ ਕੋਲੋਂ ਵੀ ਅੱਜ ਤੋੜੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕੀਮਤ ਨਹੀਂ ਪਾਈ ਗਈ, ਮੁੱਲ ਨਹੀਂ ਪਾਇਆ ਗਿਆ। ਕਹਿੰਦੇ ਕਿਤੈ ਨਾ ਲਿਆ ਜਾਏ, ਤੇ ਕਿਸੇ ਥਾਂ ਵੀ ਮਹਾਰਾਜ ਕਹਿੰਦੇ ਉਸ ਨੂੰ ਮੁੱਲ ਨਹੀਂ ਖਰੀਦਿਆ ਜਾ ਸਕਦਾ, ਲਿਆ ਨਹੀਂ ਜਾ ਸਕਦਾ। ਕਹਿੰਦੇ ਗੁਰ ਕੈ ਸ਼ਬਦ ਭੇਦਿਆ ਇਨ ਵਿਧ ਵਸਿਆ ਮਨ ਆਏ। ਗੁਰ ਕੈ ਸ਼ਬਦ ਭੇਦਿਆ, ਜੇਕਰ ਸਾਡਾ ਮਨ ਹਿਰਦਾ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੁਆਰਾ ਭੇਦਿਆ ਅਰਥਾਤ ਵਿੰਨ੍ਹਿਆ ਜਾਵੇ, ਸੱਲ ਪੈ ਜਾਵੇ ਕਾਲਜੇ ਦੇ ਵਿੱਚ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ, ਤਾਂ ਮਹਾਰਾਜ ਕਹਿੰਦੇ ਇਨ ਬਿਧ ਵਸਿਆ ਮਨ ਆਏ, ਇਸ ਵਿਧੀ ਦੇ ਨਾਲ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਆ ਕੇ ਮਨ ਦੇ ਵਿੱਚ ਵਸ ਜਾਂਦਾ ਹੈ। ਕਹਿੰਦੇ ਨਾਨਕ ਆਪ ਅਮਿਓ ਹੈ ਗੁਰ ਕਿਰਪਾ ਤੇ ਰਹਿਆ ਸਮਾਏ। ਨਾਨਕ ਆਪ ਅਮਿਓ ਹੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਅਕਾਲ ਪੁਰਖ ਵਾਹਿਗੁਰੂ ਆਪ ਅਮੇਓ ਅਰਥਾਤ ਮਿਣਤੀ ਤੋਂ ਰਹਿਤ ਹੈ, ਮਾਪ ਤੋਂ ਰਹਿਤ ਹੈ। ਗੁਰ ਕਿਰਪਾ ਤੇ ਰਹਿਆ ਸਮਾਏ, ਤੇ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਸਾਰੇ ਜਗਤ ਦੇ ਵਿੱਚ ਸਮਾਇਆ ਹੋਇਆ ਭਰਪੂਰ ਜਾਂ ਲੀਨ ਪ੍ਰਤੀਤ ਹੋਣ ਲੱਗ ਪੈਂਦਾ ਹੈ ਉਹ। ਕਹਿੰਦੇ ਆਪੇ ਮਿਲਿਆ ਮਿਲ ਰਹਿਆ ਆਪੇ ਮਿਲਿਆ ਆਏ। ਆਪੇ ਮਿਲਿਆ, ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਜਗਤ ਦੇ ਵਿੱਚ ਮਿਲਿਆ ਹੋਇਆ ਹੈ, ਰਮਿਆ ਹੋਇਆ ਹੈ। ਮਿਲ ਰਹਿਆ, ਤੇ ਅੱਗੋਂ ਵੀ ਮਹਾਰਾਜ ਕਹਿੰਦੇ ਮਿਲ ਰਿਹਾ ਹੈ ਜਗਤ ਦੇ ਨਾਲ, ਉਹ ਇੱਕ ਮਿੱਕ ਹੋ ਰਿਹਾ ਹੈ। ਕਹਿੰਦੇ ਆਪੇ ਮਿਲਿਆ ਆਏ, ਤੇ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਆ ਕੇ ਮਿਲਿਆ ਹੋਇਆ ਹੈ ਜਗਤ ਦੇ ਵਿੱਚ, ਜਾਂ ਜੀਵਾਂ ਦੇ ਨਾਲ ਆਪ ਹੀ ਆ ਕੇ ਮਿਲਿਆ ਹੈ ਗੁਰਮੁਖਾਂ ਨੂੰ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਵਾਰ ਦੀ ਪੌੜੀ 18ਵੀਂ ਦੇ ਨਾਲ। ਮਹੱਲਾ ਤੀਜਾ। ਏ ਮਨ ਇਹੋ ਧਨ ਨਾਮ ਹੈ ਜਿਤ ਸਦਾ ਸਦਾ ਸੁਖ ਹੋਏ। ਤੋਟਾ ਮੂਲ ਨ ਆਵਈ ਲਾਹਾ ਸਦ ਹੀ ਹੋਏ। ਏ ਮਨ ਇਹੋ ਧਨ ਨਾਮ ਹੈ। ਮਹਾਰਾਜ ਕਹਿੰਦੇ ਮੇਰੇ ਮਨਾ, ਇਹ ਜਿਹੜਾ ਅਸਲੀ ਧਨ ਹੈ ਨਾ, ਸਦੀਵ ਧਨ ਹੈ, ਪਾਤਸ਼ਾਹ ਕਹਿੰਦੇ ਨਾਮ ਰੂਪੀ ਧਨ ਹੀ ਹੈ ਭਾਈ। ਜਿਤ ਸਦਾ ਸਦਾ ਸੁਖ ਹੋਏ, ਜਿਹੜੇ ਨਾਮ ਰੂਪੀ ਧਨ ਦੇ ਸਦਕਾ ਸਦਾ ਹੀ ਸਦਾ ਹੀ ਮਹਾਰਾਜ ਕਹਿੰਦੇ ਸੁੱਖ ਨਸੀਬ ਹੁੰਦਾ ਹੈ। ਕਹਿੰਦੇ ਤੋਟਾ ਮੂਲ ਨ ਆਵਈ ਲਾਹਾ ਸਦ ਹੀ ਹੋਏ। ਤੋਟਾ ਮੂਲ ਨ ਆਵਈ, ਤੇ ਘਾਟਾ ਕਦੇ ਵੀ ਨਹੀਂ ਆਉਂਦਾ ਮਹਾਰਾਜ ਕਹਿੰਦੇ ਨਾਮ ਰੂਪੀ ਧਨ ਦੇ ਵਿੱਚ। ਲਾਹਾ ਸਦ ਹੀ ਹੋਏ, ਨਾਮ ਰੂਪੀ ਧਨ ਦਾ ਵਣਜ ਕੀਤਿਆਂ ਮਹਾਰਾਜ ਕਹਿੰਦੇ ਸਦਾ ਲਾਭ ਹੀ ਲਾਭ ਹੁੰਦਾ, ਲਾਭ ਹੀ ਲਾਭ ਹੁੰਦਾ ਹੈ, ਘਾਟਾ ਨਹੀਂ ਪੈਂਦਾ। ਕਹਿੰਦੇ ਖਾਧਾ ਖਰਚਿਆ ਤੋਟ ਨ ਆਵਈ ਸਦਾ ਸਦਾ ਉਹ ਦੇ।
ਤੇ ਨਾਮ ਰੂਪੀ ਧਨ ਨੂੰ ਖਾਧਿਆਂ ਅਥਵਾ ਖਰਚਿਆਂ ਵੀ ਮਹਾਰਾਜ ਕਹਿੰਦੇ ਕੋਈ ਘਾਟਾ ਨਹੀਂ ਆਉਂਦਾ ਨਾਮ ਰੂਪੀ ਧਨ ਦੇ ਵਿੱਚ। ਸਗੋਂ ਪਾਤਸ਼ਾਹ ਕਹਿੰਦੇ ਸਦਾ ਸਦਾ ਉਹ ਦੇ, ਉਹ ਅਕਾਲ ਪੁਰਖ ਵਾਹਿਗੁਰੂ ਗੁਰਮੁਖਾਂ ਗੁਰੂ ਪਿਆਰਿਆਂ ਨੂੰ, ਨਾਮ ਦੇ ਵਣਜਾਰਿਆਂ ਨੂੰ ਸਦਾ ਸਦਾ ਨਾਮ ਰੂਪੀ ਧਨ ਦਿੰਦੇ ਹੀ ਰਹਿੰਦੇ ਨੇ, ਬਖਸ਼ਦੇ ਹੀ ਰਹਿੰਦੇ ਨੇ। ਕਹਿੰਦੇ ਸਹਸਾ ਮੂਲ ਨ ਹੋਵਈ ਹਾਣਤ ਕਦੇ ਨ ਹੋਏ। ਸਹਸਾ ਮੂਲ ਨ ਹੋਵਈ, ਕੋਈ ਸਹਸਾ ਅਰਥਾਤ ਕੋਈ ਝੋਰਾ ਜਾਂ ਤੋਖਲਾ ਜਾਂ ਸ਼ੱਕ ਸ਼ੰਕਾ ਨਹੀਂ ਹੁੰਦਾ ਬਿਲਕੁਲ ਹੀ। ਅਤੇ ਹਾਣਤ ਕਦੇ ਨਾ ਹੋਏ, ਤੇ ਮਹਾਰਾਜ ਕਹਿੰਦੇ ਹਾਨੀ ਵੀ ਕਦੇ ਨਹੀਂ ਝੱਲਣੀ ਪੈਂਦੀ, ਜਾਂ ਹਾਣਤ ਅਰਥਾਤ ਸ਼ਰਮਿੰਦਗੀ ਵੀ ਕਦੇ ਨਹੀਂ ਝੱਲਣੀ ਪੈਂਦੀ। ਕਹਿੰਦੇ ਨਾਨਕ ਗੁਰਮੁਖ ਪਾਈਐ ਜਾ ਕਉ ਨਦਰ ਕਰੇ। ਨਾਨਕ ਗੁਰਮੁਖ ਪਾਈਐ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਇਹ ਨਾਮ ਰੂਪੀ ਧਨ ਗੁਰਮੁਖ ਹੋ ਕੇ ਗੁਰੂ ਮਹਾਰਾਜ ਦੇ ਅਨੁਸਾਰੀ ਹੋ ਕੇ ਪਾਵੀਦਾ। ਪਾਉਂਦੇ ਕੌਣ ਨੇ? ਮਹਾਰਾਜ ਕਹਿੰਦੇ ਜਾ ਕਉ ਨਦਰ ਕਰੇ, ਜਿਨ੍ਹਾਂ ਤੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਖੁਦ ਨਜ਼ਰ ਕਰਦੇ ਨੇ, ਕਿਰਪਾ ਦ੍ਰਿਸ਼ਟੀ ਕਰਦੇ ਨੇ, ਉਹ ਗੁਰੂ ਮਹਾਰਾਜ ਜੀਆਂ ਦੇ ਸਦਕਾ ਨਾਮ ਰੂਪੀ ਧਨ ਨੂੰ ਪਾਉਣਾ ਕਰਦੇ ਹਨ। ਸੋ ਅੱਗੋਂ ਵਾਰ ਦੀ 18ਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ ਲੱਗੇ ਹਨ। ਪੌੜੀ। ਆਪੇ ਸਭ ਘਟ ਅੰਦਰ ਆਪੇ ਹੀ ਬਾਹਰ, ਆਪੇ ਗੁਪਤ ਵਰਤਦਾ ਆਪੇ ਹੀ ਜ਼ਾਹਰ। ਆਪੇ ਸਭ ਘਟ ਅੰਦਰ ਆਪੇ ਹੀ ਬਾਹਰ। ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਸਾਰੇ ਸਰੀਰਾਂ ਰੂਪੀ ਘੜਿਆਂ ਦੇ ਅੰਦਰ ਵੀ ਹੈ, ਔਰ ਮਹਾਰਾਜ ਕਹਿੰਦੇ ਆਪੇ ਹੀ ਬਾਹਰ ਤੇ ਆਪ ਹੀ ਜਗਤ ਪਸਾਰੇ ਦੇ ਵਿੱਚ ਬਾਹਰ ਵੀ ਆ ਪਾਤਸ਼ਾਹ। ਕਹਿੰਦੇ ਆਪੇ ਗੁਪਤ ਵਰਤਦਾ ਆਪੇ ਹੀ ਜ਼ਾਹਰ, ਤੇ ਆਪ ਹੀ ਉਹ ਅਕਾਲ ਪੁਰਖ ਵਾਹਿਗੁਰੂ ਗੁਪਤ ਹੋ ਕੇ ਅਦ੍ਰਿਸ਼ਟ ਹੋ ਕੇ ਵਰਤ ਰਿਹਾ ਹੈ। ਅਤੇ ਆਪ ਹੀ ਮਹਾਰਾਜ ਕਹਿੰਦੇ ਜ਼ਾਹਰ ਅਰਥਾਤ ਹਾਜ਼ਰ ਨਾਜ਼ਰ ਪ੍ਰਤੱਖ ਜਾਂ ਪ੍ਰਗਟ ਹੋ ਕੇ ਵਰਤ ਰਿਹਾ ਅਕਾਲ ਪੁਰਖ ਵਾਹਿਗੁਰੂ। ਕਹਿੰਦੇ ਜੁਗ 36 ਗੁਬਾਰ ਕਰ ਵਰਤਿਆ ਸੁੰਨਾ ਹਰ। ਤੇ 36 ਯੁੱਗ ਸ੍ਰਿਸ਼ਟੀ ਦੇ ਵਿੱਚ ਗੁਬਾਰ ਅਥਵਾ ਘੁੱਪ ਹਨੇਰਾ ਵਰਤਾ ਕੇ ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪ ਹੀ ਕੀਤਾ। ਵਰਤਿਆ ਸੁੰਨਾ ਹਰ, ਸੰਪਰਦਾਵਾਂ ਦੇ ਵਿੱਚ ਸੁੰਨਾ ਤੇ ਹਰ ਦਾ ਪਾਠ ਵੱਖੋ ਵੱਖਰਾ ਕੀਤਾ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਉਹ ਹਰੀ ਪਰਮੇਸ਼ਰ ਸੁੰਨ ਸਰੂਪ ਹੋ ਕੇ ਵੀ ਆਪ ਹੀ ਵਰਤਦਾ ਰਿਹਾ ਉਦੋਂ 36 ਯੁੱਗ, ਜਾਂ ਫਿਰ ਸੁੰਨ ਅਥਵਾ ਫੁਰ ਅਵਸਥਾ ਹੋ ਕੇ ਆਪ ਹੀ ਵਰਤਦਾ ਰਿਹਾ 36 ਯੁੱਗ, ਜਦੋਂ ਗੁਬਾਰ ਕੀਤਾ ਸੀ, ਘੁੱਪ ਹਨੇਰਾ ਕੀਤਾ ਸੀ ਪਾਤਸ਼ਾਹ ਜੀ ਨੇ। ਕਹਿੰਦੇ ਉਥੈ ਵੇਦ ਪੁਰਾਨ ਨ ਸਾਸਤਾ ਆਪੇ ਹਰ ਨਰ ਹਰ।
ਉੱਥੈ ਅਰਥਾਤ ਉਦੋਂ ਅਫਰ ਅਵਸਥਾ ਦੇ ਵਿੱਚ ਨਾ ਤੇ ਚਾਰ ਵੇਦ ਸਨ ਸਨਾਤਨੀ ਮੱਤ ਵਾਲੇ, ਨਾ 18 ਪੁਰਾਣ ਤੇ ਨਾ ਛੇ ਸ਼ਾਸਤਰ ਹੀ ਸਨ। ਮਹਾਰਾਜ ਕਹਿੰਦੇ, ਆਪੇ ਹਰਿ ਨਰ ਹਰਿ ਤੇ ਨਰਾਂ ਦਾ ਹਰੀ ਅਕਾਲ ਪੁਰਖ ਵਾਹਿਗੁਰੂ ਉਦੋਂ ਆਪ ਹੀ ਆਪ ਵਰਤਦਾ ਸੀ, ਕੋਈ ਵੀ ਧਰਮ ਗ੍ਰੰਥ ਨਹੀਂ ਸੀ। ਕਹਿੰਦੇ, ਬੈਠਾ ਤਾੜੀ ਲਾਏ ਆਪ ਸਭ ਦੂਹੀ ਬਾਹਰ। ਬੈਠਾ ਤਾੜੀ ਲਾਏ, ਉਦੋਂ ਅਕਾਲ ਪੁਰਖ ਵਾਹਿਗੁਰੂ ਆਪ ਹੀ ਸਮਾਧੀ ਲਾ ਕੇ, ਤਾੜੀ ਲਾ ਕੇ ਬੈਠਾ ਸੀ। ਆਪ ਸਭ ਦੂਹੀ ਬਾਹਰ, ਤੇ ਆਪ ਸਾਰਿਆਂ ਤੋਂ ਬਾਹਰਾ ਹੋ ਕੇ, ਨਿਰਲੇਪ ਹੋ ਕੇ, ਵੱਖਰਾ ਜਿਹਾ ਵਿਕੋ ਲਿੱਤਰਾ ਹੋ ਕੇ ਬੈਠਾ ਸੀ ਉਦੋਂ ਅਕਾਲ ਪੁਰਖ ਵਾਹਿਗੁਰੂ। ਕਹਿੰਦੇ, ਆਪਣੀ ਮਿਤ ਆਪ ਜਾਣਦਾ, ਆਪੇ ਹੀ ਗੌਹਰ। ਆਪਣੀ ਮਿਤ ਆਪ ਜਾਣਦਾ ਤੇ ਆਪਣੀ ਮਿਣਤੀ ਜਾਣਦਾ, ਜਿਹਨੂੰ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਜਾਣਦਾ ਹੈ। ਕਹਿੰਦੇ ਆਪੇ ਹੀ ਗੌਹਰ, ਤੇ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਅਥਾਹ ਸਮੁੰਦਰ ਹੈ, ਡੂੰਘਾ ਸਮੁੰਦਰ ਹੈ। ਕਹਿੰਦੇ ਬੈਠਾ ਤਾੜੀ ਲਾਏ ਆਪ ਸਭ ਦੂਹੀ ਬਾਹਰ। ਆਪਣੀ ਮਿਤ ਆਪ ਜਾਣਦਾ, ਆਪੇ ਹੀ ਗੌਹਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।